ਜਿਹੜੇ ਆਪਦੇ ਆਪ ਨੂੰ ਕੱਟੇ ਰਮਾਨਦਾਰ ਦੱਸਦੇ ਐ ਉਹਨਾਂ ਨੂੰ ਕੱਟੇ ਬੇਈਮਾਨ ਦੱਸਿਆ ਸੋ ਭਗਵੰਤ ਮਾਨ ਜੀ ਮੈਂ ਤਾਂ ਕਹੂੰਗਾ ਆਪਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ ਜੀ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ ਆ ਰਮਨ अरोड़ा ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ ਆ ਤੁਹਾਡੇ ਸਤਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ ਰਮਨ अरोड़ा ਸਾਹਿਬ ਖਲੋਤੇ ਆ ਦੂਜੀ ਫੋਟੋ ਆ ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ ਔਰ ਆ ਫੋਟੋ ਇਹ ਐਮਐਲਏ ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਆ ਇਹ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਆ ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ ਤੁਸੀਂ ਤਾਂ ਅਕਦਰ ਸਾਡਾ ਟੈਸਟ ਲਉਂਗੇ ਕਦੇ ਕਹੇ ਦਾ ਟੈਸਟ ਲਉਂਗੇ ਗੱਲ ਇੱਧਰ ਉੱਧਰ ਦੀ ਗੱਲ ਕਰੋਗੇ ਪਤੇ ਦੀ ਗੱਲ ਨਹੀਂ ਕਰੋਗੇ ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਦੀ ਬੜਾ ਪਰਦਾ ਪਾਛ ਵੀ ਫਿਰ ਸਪਸ਼ਟੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ ਹੈ ਨੂੰ ਅੱਜ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ 2022 ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ ਸ਼ੀਤਲ ਅਰੁੰਗਲ ਸਾਹਿਬ ਉਹਨਾਂ ਦੀ ਮੈਂ ਆ ਫੋਟੋ ਸ਼ੇਅਰ ਕਰ ਰਿਹਾ ਹਾਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ ਕਿਤੇ ਇੱਕ ਫੋਟੋ ਨਹੀਂ ਕਈ ਫੋਟੋਆਂ ਨੇ ਸਾਰੇ ਪਰਿਵਾਰ ਨਾਲ ਰੁੰਗਲ ਸਾਹਿਬ ਤੇ ਸੀਐਮ ਸਾਹਿਬ ਦਾ ਪਰਿਵਾਰ ਇੱਥੇ ਸੀਐਮ ਸਾਹਿਬ ਦੇ ਨਾਲ ਬੈਠੇ ਨੇ ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ ਜਿਹੜੇ ਆਪ ਦੇ ਆਪ ਨੂੰ ਕੱਟੇ ਰਿਮਾਨਦਾਰ ਦੱਸਦੇ ਆ ਉਹਨਾਂ ਨੂੰ ਕੱਟੇ ਬੇਈਮਾਨ ਦੱਸਿਆ ਸੋ ਭਗਵੰਤ ਮਾਨ ਜੀ ਮੈਂ ਤਾਂ ਕਹੂੰਗਾ ਆਪ ਦਾ ਨਉ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾਂ ਤਾਂ ਡਿਬੇਟ ਕਰ ਲਓ ਜਾਂ ਮੇਰੀਆਂ ਗੱਲਾਂ ਸੁਣ ਲਓ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰੋ ਭਗਵੰਤ ਮਾਨ ਜੀ ਤੁਸੀਂ ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ ਜਦੋਂ ਇਸੇ ਸ਼ੀਤਲ ਅਰੰਗਲ ਨੇ ਇਲਜਾਮ ਲਾਏ ਸਨ ਕਿ 25 ਕਰੋੜ ਰੁਪਈਆ ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਮ ਲਿਆ ਸੀਗਾ ਕਿ ਆਪਰੇਸ਼ਨ ਲੋਟਸ ਚੱਲ ਰਿਹਾ ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ ਡੈਮੋਕਰੇਸੀ ਦਾ ਜਿਹੜਾ ਮੰਦਰ ਘਵਾਉਂਦਾ ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪੇਟ ਵੀ ਥੱਪਤ ਪਾਈ ਸੀ ਔਰ ਤੁਸੀਂ ਇਸ ਗੱਲ ਦਾ ਇੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮਐਲਏ ਬਹੁਤ ਦਲੇਰੀ ਨਾਲ ਅੱਜ ਭਾਜਪਾ ਦੇ ਉਲਟ ਲੜ ਰਿਹਾ ਅੱਜ ਉਹੀ ਐਮਐਲਏ ਜੀ ਦੇ ਸ਼ਿਕਾਇਤ ਦਰਜ ਕਰਾਉਣ ਆਸਤੇ ਤੁਸੀਂ ਆਪ ਦੇ ਨੰਬਰ 2 ਇਨ ਕੈਬਿਨੇਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉੱਥੇ ਐਫਆਈਆਰ ਦਰਜ ਹੋਈ ਔਰ ਅੱਜ ਤੱਕ ਉਸ ਐਫਆਈਆਰ ਦਾ ਕੱਖ ਨਹੀਂ ਨਿਕਲਿਆ ਇਹ ਤਾਂ ਬੱਚਾ-ਬੱਚਾ ਜਾਣਦਾ ਹੁਣ ਉਸੇ ਤੁਹਾਡੇ ਚੇਤੇ ਨੇ ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ ਆ ਰਮਨ अरोड़ा ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ ਰਮਨ अरोड़ा ਸਾਹਿਬ ਖਲੋਤੇ ਆ ਦੂਜੀ ਫੋਟੋ ਆ ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ ਔਰ ਆ ਫੋਟੋ ਮਤਲਬ ਕਿ ਤੁਹਾਡੇ ਇਸ ਐਮਐਲਏ ਨਾਲ ਤੁਹਾਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ ਐਮਐਲਏ ਕਿਵੇਂ ਪ੍ਰਾਪਰਟੀ ਜਿਹਨੇ ਕੋਈ ਕਲਨੀ ਪਾਸ ਕਰਨੀ ਆ ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ ਤੁਹਾਡੇ ਨਾਂ ਤੇ ਤੁਹਾਡੇ ਪਰਿਵਾਰ ਦੇ ਨਾਂ ਤੇ ਐਮਐਲਏ ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਆ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਆ ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਲੰਧਰ ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ ਚ ਵੀ ਇਸ ਐਮਐਲਏ ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸੌਦੀ ਮਦਦ ਐਮਐਲਏ ਕਰਦਾ ਸੀ ਥੋੜਾ ਰਮਨ ਅਰੋੜਾ ਜੀ ਦੀ ਮਦਦ ਥੋੜਾ ਟੱਬਰ ਕਰਦਾ ਸੀ ਮੈਂ ਤਾਂ ਇੱਕੋ ਗੱਲ ਚਾਹੁੰਨਾ ਜੀ ਅੱਜ ਕਿ ਸੱਚ ਸਾਹਮਣੇ ਆਵੇ ਜੇ ਵਾਕਏ ਤੁਹਾਡੀ ਲੱਤਾਂ ਜਾਨ ਹੈਗੀ ਲੱਤਾਂ ਤੁਹਾਡੀ ਇਹ ਭਾਰ ਚੱਲਦੀਆਂ ਨੇ ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ ਪਰਚਾ ਦਰਜ ਕਰੋ ਤੁਹਾਡਾ ਅਜ਼ੀਜ਼ ਐਮਐਲਏ ਰਿਆ ਅੱਜ ਤੁਹਾਡੇ ਪਰਿਵਾਰ ਦੇ ਖਿਲਾਫ ਤੁਹਾਡੇ ਰਮਨ अरोੜੇ ਦੇ ਖਿਲਾਫ ਤੁਹਾਡੇ ਭੈਣ ਜੀ ਦੇ ਖਿਲਾਫ ਤੁਹਾਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ ਲਾਟਰੀ ਵਾਲਿਆਂ ਤੋਂ ਪ੍ਰਾਪਰਟੀ ਵਾਲਿਆਂ ਤੋਂ ਹੋਰ ਛਰਾਬ ਵਾਲਿਆਂ ਤੋਂ ਪਤਾ ਨਹੀਂ ਕਿਹਦੀ ਕਿਹਦਾ ਨੌ ਲੈ ਗਿਆ ਔਰ ਕਹਿੰਦਾ ਮੈਂ ਸਾਰੇ ਸਬੂਤ ਦਵਾਂ ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ ਤੇ ਭਾਈ ਹੁਣ ਜੇ ਕੱਟਰ ਮਾਨਦਾਰ ਹੈ ਨਾ ਤੁਸੀਂ ਤੇ ਕੱਟਰ ਮਾਨਦਾਰ ਲੋਕਾਂ ਦਾ ਫਰਜ਼ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੂਵ ਕਰਾਉਣੀ ਮਗਰ ਤੁਸੀਂ ਕਰਾਉਣੀ ਨਹੀਂ ਨਾ ਤੁਹਾਡੇ ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ ਹਾਂ ਤੁਸੀਂ ਤਾਂ ਇਕੱਲਾ ਰੋਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ ਤੁਸੀਂ ਕਦੇ ਸਾਡਾ ਟੈਸਟ ਲਵੋਗੇ ਕਦੇ ਕਹੇ ਦਾ ਟੈਸਟ ਲਵੋਗੇ ਗੱਲ ਇੱਧਰ ਉੱਧਰ ਦੀ ਗੱਲ ਕਰੋਗੇ ਪਤੇ ਦੀ ਗੱਲ ਨਹੀਂ ਕਰੋਗੇ ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹਣਾ ਕਿ ਭਾਈ ਆ ਥੋੜਾ ਬੰਦਾ ਹੈ ਥੋਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ ਔਰ ਇਹ ਮਿੰਟ ਦੋ ਲਾਏ ਤੁਸੀਂ ਅ ਅਰਵਿੰਦ ਕੇਜਰੀਵਾਲ ਤੇ ਪਰਚਾ ਦੇਣ ਨੂੰ ਸੀਬੀਆਈ ਤੇ ਈਡੀ ਦੀ ਕਿਉਂ ਨਾ ਜੇ ਪੀਜਪੀ ਦਾ ਐਡਾ ਲੀਡਰ ਜਿਹਨੂੰ ਤੁਸੀਂ ਉਹ ਟਿਕਟ ਦਿੱਤੀ ਆ ਏਡੇ ਸੀਰੀਅਸ ਆਰੋਪ ਲਾ ਰਿਹਾ ਤੇ ਤੁਸੀਂ ਕਿਉਂ ਨਹੀਂ ਫਿਰ ਸੀਬੀਆਈ ਤੋਂ ਜਾਂ ਆਈਡੀ ਤੋਂ ਇਨਕੁਆਇਰੀ ਕਰਾਉਂਦੇ ਮਗਰ ਤੁਸੀਂ ਕਰਾਉਣੀ ਨਹੀਂ ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ ਤੁਹਾਡੀ ਸੈਟਿੰਗ ਹੈ ਤੁਹਾਡੇ ਨਾਲ ਰਲ ਕੇ ਖੇਡਦਾ ਔਰ ਇਹ ਗੱਲ ਸਪਸ਼ਟ ਹੀ ਹੋ ਜਾਣੀ ਹੈ ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟ ਹੈ ਕਿ ਉਹ ਇਮਾਨਦਾਰ ਕਿੱਡਾ ਕਾ ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ ਕਿਉਂਕਿ ਆਰੋਪ ਕੌਣ ਲਾ ਰਿਹਾ ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਹੋ ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ ਇਹ ਸਾਹਮਣੇ ਆ ਜਾਊਗਾ ਇਸ ਲਈ ਅਸੀਂ ਤਾਂ ਬੜੇ ਆਸ ਉਮੀਦ ਕਰਦੇ ਆ ਕਿ ਜਿਹੜਾ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਹੁਣ ਕੋਈ ਇਨਕੁਆਇਰੀ ਕਰਾਵੇ ਔਰ ਸੱਚ ਸਾਹਮਣੇ ਲਿਆਵੇ ਔਰ ਜੇ ਵਾਕਏ दम ਹੈ ਤੇ ਉਹਦੇ ਨਾਲ ਡਿਬੇਟ ਕਰ ਲਵੇ ਡਿਬੇਟ ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਜੇ ਭਗਵੰਤ ਮਾਨ ਸੱਚਾ ਤੇ ਉਹਦੀ ਸਚਾਈ ਸਾਹਮਣੇ ਆਜੂ ਉਹਦੀ ਇਮਾਨਦਾਰੀ ਸੱਚੇ ਸਾਹਮਣੇ ਆਜੂ ਤੇ ਜੇ ਸ਼ੀਤਲ ਸੱਚਾ ਤੇ ਉਹਦੀ ਗੱਲ ਸਾਹਮਣੇ ਆਜੂ ਮਗਰ ਪਬਲਿਕ ਦਾ ਜਾਣਨ ਦਾ ਹੱਕ ਹੈ ਤੁਸੀਂ ਲੋਕਾਂ ਦੇ ਨਮਾਇंदे ਹੋ ਔਰ ਇਸ ਕਰਪਸ਼ਨ ਦੇ ਉੱਤੇ ਇੰਡੀਆ ਅਗੇਂਸਟ ਕਰਪਸ਼ਨ ਚ ਤੁਸੀਂ ਬੜਾ ਰੌਲਾ ਪਾਇਆ ਲੋਕ ਜਾਣਦੇ ਤੁਸੀਂ ਕਿੱਡੇ ਕਮਾਨਦਾਰ ਹੋ ਮਗਰ ਇਹ ਮੌਕਾ ਮਿਲਿਆ ਕਿ ਸਚਾਈ ਸਾਹਮਣੇ ਆਵੇ ਔਰ ਜੋ ਪੰਜਾਬ ਦੇ ਦਫ਼ਤਰਾਂ ਚ ਜੋ ਪੰਜਾਬ ਦੇ ਅਫਸਰਾਂ ਚ ਜੋ ਪੰਜਾਬ ਦੀ ਸਰਕਾਰ ਰੇਤ ਮਾਫੀਆ ਤੇ ਸ਼ਰਾਬ ਮਾਫੀਆ ਤੇ ਚੱਲ ਰਹੀ ਹੈ ਇਹ ਸਭ ਦੁਨੀਆ ਜਾਣਦੀ ਹੈ ਨਗਰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਜੇ ਤੁਸੀਂ ਇਸ ਮੁੱਦੇ ਤੇ ਗੰਭੀਰਤਾ ਵਿਖਾਈ ਔਰ ਇਸ ਮੁੱਦੇ ਤੇ ਤੁਸੀਂ ਇੰਡੀਪੈਂਡੈਂਟ ਜੇ ਇਨਕੁਆਇਰੀ ਮਾਰਕ ਕੀਤੀ ਜੇ ਭੱਜੇ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਭਗਵੰਤ ਮਾਨ ਬੋਲਦਾ ਕੁਛ ਹੈ ਤੇ ਕਰਦਾ ਕੁਛ ਹੈ ਬਹੁਤ ਬਹੁਤ ਧੰਨ